ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਟੈਸਟ 38 ਰੇਖਾ ਗਣਿਤ ਦਾ ਜਿਹੜਾ ਟੈਸਟ ਹੈਗਾ ਹੈ ਬੇਟਾ, ਅਭਿਆਸ 7 ਦਾ, ਉਹ ਕਰਨ ਲੱਗੇ ਆ। ਤਾਂ ਧਿਆਨ ਦੇ ਨਾਲ ਦੇਖੋ ਬੇਟਾ, ਕਹਿੰਦਾ ਪਹਿਲਾ ਹੀ ਸਵਾਲ ਆ, ਕਾਪੀ ਦੇ ਪੰਨੇ ਤੇ ਰੇਖਾ ਨਹੀਂ ਖਿੱਚੀ ਜਾ ਸਕਦੀ, ਠੀਕ ਹੈ। ਤਾਂ ਬੇਟਾ ਇਹ ਬਿਲਕੁਲ ਠੀਕ ਆ, ਕਾਪੀ ਦੇ ਪੰਨੇ ਦੇ ਉੱਤੇ ਰੇਖਾ ਨਹੀਂ ਖਿੱਚੀ ਜਾ ਸਕਦੀ ਕਿਉਂਕਿ ਰੇਖਾ ਦਾ ਸਿਰਫ ਇੱਕ ਹਿੱਸਾ ਖਿੱਚਿਆ ਜਾ ਸਕਦਾ। ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਰੇਖਾ ਦੀ ਲੰਬਾਈ ਅਨੰਤ ਹੁੰਦੀ ਹੈ, ਠੀਕ ਹੈ, ਇਸ ਕਰਕੇ ਇਹਦਾ ਉੱਤਰ ਸਹੀ ਆਊਗਾ, ਠੀਕ ਹੈ। ਅੱਗੇ ਬੇਟਾ 2 ਨੰਬਰ ਸਵਾਲ ਕਹਿੰਦਾ ਦਿੱਤੇ ਹੋਏ ਬਿੰਦੂ ਵਿੱਚੋਂ ਸਰਲ ਰੇਖਾਵਾਂ ਲੰਘ ਸਕਦੀਆਂ ਹਨ। ਤਾਂ ਬੇਟਾ ਇੱਕ ਦਿੱਤੇ ਹੋਏ ਬਿੰਦੂ ਵਿੱਚੋਂ ਸਰਲ ਰੇਖਾਵਾਂ, ਤਾਂ ਬੇਟਾ ਆਹ ਬਿੰਦੂ ਆ, ਸਰਲ ਰੇਖਾਵਾਂ ਤਾਂ ਦਿੱਤੇ ਹੋਏ ਬਿੰਦੂ ਦੇ ਵਿੱਚੋਂ ਦੀ ਅਨੰਤ ਲੰਘ ਸਕਦੀਆਂ, ਠੀਕ ਹੈ ਬੇਟਾ। ਤਾਂ ਆਪਾਂ ਇੱਥੇ ਕੀ ਲਿਖਾਂਗੇ? ਅਨੰਤ। 2 ਨੰਬਰ ਆਨਸਰ ਆ ਜਿਹੜਾ ਰਾਈਟ ਆਨਸਰ ਹੈਗਾ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ, ਦੋ ਬਿੰਦੂਆਂ ਵਿੱਚੋਂ ਵਕਰ ਰੇਖਾਵਾਂ ਲੰਘ ਸਕਦੀਆਂ ਹਨ। ਤਾਂ ਦੋ ਬਿੰਦੂਆਂ ਵਿੱਚੋਂ ਵਕਰ ਰੇਖਾਵਾਂ, ਬੇਟਾ ਆਪਾਂ ਪਿਛਲੇ ਪੇਪਰ ਦੇ ਵਿੱਚ ਵੀ ਮੇਰਾ ਖਿਆਲ ਇਹਦੇ ਨਾਲ ਦਾ ਸਵਾਲ ਸੀ, ਕੋਈ ਦੋ ਬਿੰਦੂ ਲੈ ਲਈਏ ਤਾਂ ਇਹਦੇ ਵਿੱਚੋਂ ਬੇਟਾ ਵਕਰ ਰੇਖਾਵਾਂ ਤਾਂ ਅਨੰਤ ਹੀ ਲੰਘ ਸਕਦੀਆਂ, ਠੀਕ ਹੈ। ਵਕਰ ਰੇਖਾਵਾਂ ਤਿਰਛੀਆਂ ਰੇਖਾਵਾਂ ਹੁੰਦੀਆਂ, ਇਹਨਾਂ ਦੀ ਕੋਈ ਸੀਮਾ ਨਹੀਂ ਹੈਗੀ, ਠੀਕ ਹੈ। ਤਾਂ ਇਹ ਉੱਤਰ ਆ ਜਾਊਗਾ ਅਨੰਤ। ਅੱਗੇ ਆ ਗਿਆ ਬੇਟਾ, ਦੋ ਬਿੰਦੂਆਂ ਵਿੱਚੋਂ ਸਰਲ ਰੇਖਾਵਾਂ ਲੰਘ ਸਕਦੀਆਂ ਹਨ। ਤਾਂ ਇਹ ਵੀ ਬੇਟਾ ਆਪਾਂ ਪਹਿਲਾਂ ਗੱਲ ਕੀਤੀ ਸੀ, ਸਰਲ ਰੇਖਾਵਾਂ ਬੇਟਾ ਆਹ ਦੋ ਬਿੰਦੂ ਆ ਗਏ ਸਾਡੇ ਕੋਲੇ ਕੋਈ, ਸਰਲ ਰੇਖਾਵਾਂ ਕੇਵਲ ਅਤੇ ਕੇਵਲ ਇੱਕ ਹੀ ਲੰਘ ਸਕਦੀ ਹੈ ਇਹਦੇ ਵਿੱਚੋਂ ਦੀ, ਠੀਕ ਹੈ ਬੇਟਾ, ਕੇਵਲ ਇੱਕ। ਉਹਦੇ ਤੋਂ ਬਾਅਦ ਦੇ ਵਿੱਚ ਆ ਗਿਆ ਬੇਟਾ, ਕਹਿੰਦਾ ਰੇਖਾ ਦੀ ਲੰਬਾਈ ਹੁੰਦੀ ਹੈ। ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ, ਖੱਬੇ ਪਾਸੇ ਵੀ ਸੱਜੇ ਪਾਸੇ ਵੀ ਰੇਖਾ ਦੀ ਲੰਬਾਈ ਅਨੰਤ ਹੁੰਦੀ ਹੈ, ਠੀਕ ਹੈ, ਇਹ ਮਿਣੀ ਨਹੀਂ ਜਾ ਸਕਦੀ। ਅੱਗੇ ਬੇਟਾ ਆ ਗਿਆ ਸਵਾਲ ਨੰਬਰ 6, ਕਿਰਨ ਦੀ ਲੰਬਾਈ ਹੁੰਦੀ ਹੈ। ਤਾਂ ਬੇਟਾ ਮੈਂ ਕਿਰਨ ਦੇ ਬਾਰੇ ਵੀ ਤੁਹਾਨੂੰ ਦੱਸਿਆ ਸੀਗਾ ਵੀ ਕਿਰਨ ਹੈ ਜਿਹੜੀ ਇੱਕ ਪਾਸੇ ਤੋਂ ਚੱਲ, ਆ ਸ਼ੁਰੂਆਤੀ ਬਿੰਦੂ ਲਾ ਲਓ ਇਹਦਾ ਜਾਂ ਅੰਤ ਬਿੰਦੂ, ਦੂਜੇ ਪਾਸੇ ਜਿਹੜੇ ਪਾਸੇ ਐਰੋ ਆ ਇਹ ਅਨੰਤ ਤੱਕ ਚੱਲਦੀ ਹੈ, ਤਾਂ ਇਹਦੀ ਲੰਬਾਈ ਵੀ ਅਨੰਤ ਹੋ ਗਈ, ਅਨੰਤ, ਠੀਕ ਹੈ, ਜਿਹਦਾ ਕੋਈ ਅੰਤ ਨਹੀਂ ਹੁੰਦਾ। ਅੱਗੇ ਆ ਗਿਆ ਬੇਟਾ, ਦੋ ਸਮਾਂਤਰ ਰੇਖਾਵਾਂ ਆਪਸ ਵਿੱਚ ਕੱਟਦੀਆਂ ਹਨ। ਬੇਟਾ ਸਮਾਂਤਰ ਰੇਖਾਵਾਂ ਹੁੰਦੀਆਂ ਆ ਜਿਸ ਤਰ੍ਹਾਂ ਗੱਡੀ ਦੀਆਂ ਲਾਈਨਾਂ, ਠੀਕ ਹੈ। ਤਾਂ ਦੋ ਸਮਾਂਤਰ ਜਦੋਂ ਰੇਖਾਵਾਂ ਹੋ ਹੀ ਸਮਾਂਤਰ ਗਈਆਂ ਤਾਂ ਬੇਟਾ ਜਿਵੇਂ ਰੇਲ ਗੱਡੀ ਦੀਆਂ ਲਾਈਨਾਂ ਆਪਸ ਦੇ ਵਿੱਚ ਕਦੀ ਵੀ ਨਹੀਂ ਕੱਟਦੀਆਂ। ਸਮਾਂਤਰ ਮੀਨਜ਼ ਅਨੰਤ ਤੱਕ ਇਹ ਸਮਾਨ ਅੰਤਰ ਹੀ ਰਹਿਣਗੀਆਂ, ਇੱਕ ਬਰਾਬਰ ਦੂਰੀ ਰਹੂਗੀ ਇਹਨਾਂ ਦੇ ਵਿੱਚ, ਠੀਕ ਹੈ। ਤਾਂ ਦੋ ਸਮਾਂਤਰ ਰੇਖਾਵਾਂ ਆਪਸ ਵਿੱਚ ਕੱਟਦੀਆਂ ਹਨ, ਨੰਬਰ ਇਹਦਾ 3 ਉੱਤਰ ਆਊ, ਕਦੇ ਵੀ ਨਹੀਂ ਕੱਟਦੀਆਂ ਸਮਾਂਤਰ। ਜਦੋਂ ਆਪਾਂ ਗੱਲ ਹੀ ਕਰ ਲਈ ਵੀ ਰੇਖਾਵਾਂ ਸਮਾਨਾਂਤਰ ਆ ਤਾਂ ਨਹੀਂ ਕੱਟਣਗੀਆਂ। ਅੱਗੇ ਆ ਗਿਆ ਬੇਟਾ, ਕਿਰਨ ਦੇ ਅੰਤ ਬਿੰਦੂ ਹੁੰਦੇ ਹਨ। ਤਾਂ ਬੇਟਾ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿਰਨ ਦੇ ਬਾਰੇ ਵੀ ਆ ਜਿਵੇਂ ਇੱਕ ਕਿਰਨ ਹੈਗੀ ਹੈ, ਤਾਂ ਕਿਰਨ ਦਾ ਬੇਟਾ ਇਹ ਆ ਇੱਕ ਇਹਨੂੰ ਸ਼ੁਰੂਆਤੀ ਬਿੰਦੂ ਕਹਿ ਲਓ ਜਾਂ ਅੰਤ ਬਿੰਦੂ ਕਹਿ ਲਓ, ਦੂਜੇ ਪਾਸੇ ਕੋਈ ਅੰਤ ਨਹੀਂ ਹੁੰਦਾ। ਇਸ ਕਰਕੇ ਕਿਰਨ ਦੇ ਅੰਤ ਬਿੰਦੂ ਆਪਾਂ ਕਹਿ ਸਕਦੇ ਇੱਕ ਹੁੰਦਾ ਹੈ, ਠੀਕ ਹੈ। ਸ਼ੁਰੂਆਤੀ ਬਿੰਦੂ ਵੀ ਉਹਨੂੰ ਕਹਿ ਦਿੰਦੇ, ਅੰਤ ਬਿੰਦੂ ਵੀ ਕਹਿ ਦਿੰਦੇ ਆ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ, ਹੇਠਾਂ ਦਿੱਤਾ ਚਿੱਤਰ ਸਮਮਿਤੀ ਹੈ। ਸਮਮਿਤੀ ਹੁੰਦਾ ਬੇਟਾ ਜਦੋਂ ਇਹਨੂੰ ਫੋਲਡ ਕਰ ਦਈਏ ਤਾਂ ਅੱਧੇ ਤੇ ਅੱਧਾ ਕਵਰ ਕਰਦਾ ਹੋਵੇ ਪੂਰੀ ਤਰ੍ਹਾਂ ਨਾਲ, ਉਹਨੂੰ ਸਮਮਿਤੀ ਕਹਿ ਦਿੰਦੇ ਵੀ ਦੋਵੇਂ ਪਾਸੇ ਬਰਾਬਰ ਹੈ ਜੇ ਉਹਦੇ ਵਿਚਾਲੇ ਲਾਈਨ ਲਾ ਦਈਏ ਤਾਂ। ਬੇਟਾ ਇੱਕ ਹੁੰਦਾ ਲੰਬਾਤਮਕ ਧੁਰੇ ਦੇ ਸਮਮਿਤ। ਲੰਬਾਤਮਕ ਧੁਰਾ ਉੱਪਰੋਂ ਥੱਲੇ ਨੂੰ ਲੰਬਾਤਮਕ ਧੁਰਾ ਕਹਿੰਦੇ ਆ, ਖੱਬੇ ਤੋਂ ਸੱਜੇ ਜੇਕਰ ਚੱਲਦਾ ਹੋਵੇ ਇਹਨੂੰ ਖਿਤਿਜਾਤਮਕ ਧੁਰਾ ਕਹਿੰਦੇ ਆ। ਤਾਂ ਬੇਟਾ ਜੇਕਰ ਅਸੀਂ ਇੱਥੇ ਇੱਕ ਲਾਈਨ ਮਾਰ ਦਿੰਨੇ ਆ ਤਾਂ ਇਹ ਉੱਪਰੋਂ ਥੱਲੇ ਨੂੰ ਮਾਰਦੇ ਪਏ ਆ ਨਾ, ਇਹ ਲੰਬਾਤਮਕ ਧੁਰਾ ਉੱਪਰੋਂ ਥੱਲੇ ਨੂੰ, ਤਾਂ ਆ ਅੱਧਾ ਦਿਲ ਦਾ ਪੋਰਸ਼ਨ ਇੱਧਰ ਅੱਧੇ ਦਿਲ ਦੇ ਪੋਰਸ਼ਨ ਤੇ ਫੋਲਡ ਕਰਾਂਗੇ, ਪੂਰਾ ਪੂਰਾ ਕਵਰ ਕਰ ਲੂਗਾ। ਇਹ ਮਤਲਬ ਸਮਮਿਤੀ ਆਕ੍ਰਿਤੀ ਆ। ਜਦੋਂ ਇਹਨੂੰ ਪਲਟਾਂਗੇ ਤਾਂ ਇਹ ਕਿਹੜੇ ਧੁਰੇ ਦੇ ਸਮਮਿਤ ਆ? ਉੱਪਰੋਂ ਥੱਲੇ ਨੂੰ ਜਦੋਂ ਲਾਈਨ ਆਉਂਦੀ ਹੈ ਇਹਨੂੰ ਲੰਬਾਤਮਕ ਧੁਰਾ ਬੋਲਦੇ ਆ, ਠੀਕ ਹੈ। ਤਾਂ ਇਹਦਾ ਉੱਤਰ ਆਊਗਾ ਲੰਬਾਤਮਕ ਧੁਰੇ ਦੇ ਸਮਮਿਤ ਹੈ ਇਹ ਆਕ੍ਰਿਤੀ ਹੈ ਜਿਹੜੀ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 10, ਕਹਿੰਦਾ ਹੇਠਾਂ ਦਿੱਤਾ ਚਿੱਤਰ ਸਮਮਿਤੀ ਹੈ। ਤਾਂ ਬੇਟਾ ਇਹ ਚਿੱਤਰ ਹੈ ਜਿਹੜਾ, ਧਿਆਨ ਨਾਲ ਦਿਓ, ਲੰਬਾਤਮਕ ਧੁਰਾ ਆਹਾ ਹੁੰਦਾ, ਜਿਹੜਾ ਇਧਰੋਂ ਇੱਧਰ ਨੂੰ ਚੱਲਦਾ ਇਹ ਖਿਤਿਜਾਤਮਕ ਧੁਰਾ ਹੁੰਦਾ। ਜੇਕਰ ਬੇਟਾ ਇੱਥੋਂ ਅਸੀਂ ਇੱਕ ਰੇਖਾ ਖਿੱਚ ਦਈਏ, ਐਸ ਆ ਕੇ ਵਰਗੀ ਆਕ੍ਰਿਤੀ ਨੂੰ ਉੱਤੋਂ ਪਲਟ ਕੇ ਥੱਲੇ ਲੈ ਕੇ ਆਵਾਂਗੇ ਤਾਂ ਇਹ ਪੂਰਾ ਪੂਰਾ ਇਹਦੇ ਤੇ ਕਵਰ ਕਰ ਜੂਗਾ। ਇਸ ਕਰਕੇ ਇਹ ਸਮਮਿਤੀ ਆਕ੍ਰਿਤੀ ਹੈ ਤੇ ਇਹ ਖਿਤਿਜਾਤਮਕ, ਖੱਬੇ ਤੋਂ ਸੱਜੇ ਇਹਨੂੰ ਕੀ ਕਹਿੰਦੇ ਆ? ਖਿਤਿਜਾਤਮਕ, ਠੀਕ ਹੈ। ਖਿਤਿਜਾਤਮਕ ਧੁਰੇ ਦੇ ਸਮਮਿਤ ਹੈ, ਠੀਕ। ਅੱਗੇ ਆ ਗਿਆ ਬੇਟਾ, ਹੇਠਾਂ ਦਿੱਤਾ ਚਿੱਤਰ ਸਮਮਿਤੀ ਹੈ। ਤਾਂ ਬੇਟਾ ਕਿਹੜੇ ਧੁਰੇ ਦੇ? ਇਹ ਬੇਟਾ ਆਇਤ ਬਣਿਆ। ਜੇ ਅਸੀਂ ਇਸ ਤਰ੍ਹਾਂ ਫੋਲਡ ਕਰ ਦਾਂਗੇ ਤੇ ਪੇਪਰ ਨੂੰ ਚੱਕ ਕੇ ਫੋਲਡ ਕਰਾਂਗੇ ਤਾਂ ਵੀ ਪੂਰਾ ਪੂਰਾ ਆ ਜਾਊਗਾ। ਜੇ ਅਸੀਂ ਆ ਲੰਬਾਤਮਕ ਧੁਰੇ ਤੇ ਰੇਖਾ ਖਿੱਚਦੇ ਹਾਂ, ਆਹ ਪੋਰਸ਼ਨ ਨੂੰ ਚੱਕ ਕੇ ਇੱਧਰ ਫੋਲਡ ਕਰਾਂਗੇ ਤਾਂ ਵੀ ਪੂਰਾ ਪੂਰਾ ਵੰਡਿਆ ਜਾਂਦਾ। ਤਾਂ ਇਹ ਨਾਲੇ ਤਾਂ ਲੰਬਾਤਮਕ ਧੁਰੇ ਦੇ ਵੀ ਸਮਮਿਤ ਹੈ, ਜੇ ਐਸ ਲੋਟ ਲਾਈਨ ਖਿੱਚ ਦਾਂਗੇ ਤਾਂ ਵੀ ਵੰਡਿਆ ਜਾਊ ਪੂਰਾ ਪੂਰਾ, ਜੇ ਐਸ ਲੋਟ ਲਾਈਨ ਖਿੱਚ ਦਾਂਗੇ ਤਾਂ ਵੀ ਵੰਡਿਆ ਜਾਊ। ਲੰਬਾਤਮਕ ਧੁਰੇ ਦੇ ਵੀ ਤੇ ਖਿਤਿਜਾਤਮਕ ਧੁਰੇ ਦੇ ਵੀ। ਇਹ ਪੁੱਛਦਾ ਪਿਆ ਲੰਬਾਤਮਕ ਧੁਰੇ ਦੇ, ਖਿਤਿਜਾਤਮਕ ਧੁਰੇ ਦੇ, ਉਪਰੋਕਤ ਦੋਵਾਂ ਦੇ, ਤਾਂ ਅਸੀਂ ਉਪਰੋਕਤ ਦੋਵਾਂ ਦੇ ਟਿਕ ਕਰ ਦਵਾਂਗੇ। ਸੋ ਬੇਟਾ ਇਹ ਸੀਗਾ ਇਸ ਟੈਸਟ ਦਾ ਸਵਾਲ ਨੰਬਰ 11। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।